ਹੈਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਆਏ ਹੋਏ ਸੀਗੇ ਹਨਾ ਇੱਥੇ ਧੂਰੀ, ਆਪਾਂ ਜਿੱਥੇ ਆਪਣੇ ਆਪਦਾ ਕੰਮ ਸ਼ੁਰੂ ਕੀਤਾ ਹੈ ਹਨਾ, ਤੇ ਕਿਉਂਕਿ ਆਪਣੇ ਥੋੜ੍ਹਾ ਜਿਹਾ ਕੰਮ ਕਰਵਾਉਣ ਵਾਲਾ ਰਹਿੰਦਾ ਆ, ਕਿਉਂਕਿ ਥੋੜ੍ਹੇ ਥੋੜ੍ਹੇ ਨਾਲ ਕਰਦੇ ਕਰਦੇ ਬਹੁਤ ਹੀ ਹੋ ਜਾਂਦਾ ਜੀ। ਪਹਿਲਾਂ ਲੱਗਦਾ ਸੀਗਾ ਕਿ ਥੋੜ੍ਹਾ ਹੀ ਹੈ, ਹੁਣ ਇਹ ਹੈ ਵੀ ਸਾਰਾ ਹੀ ਹਨਾ ਥੋੜ੍ਹਾ ਜਿਹਾ ਸੈਟਅਪ ਜਿਹੜਾ ਹੈਗਾ ਨਵਾਂ ਕਰਵਾਵਾਂਗੇ, ਤੇ ਉਹਦੇ ਕਰਕੇ ਚਲੋ ਟਾਈਮ ਲੱਗੀ ਜਾਂਦਾ। ਪਹਿਲਾਂ ਕਹਿੰਦੇ ਸੀਗੇ ਪੰਜ ਚਾਰ ਦਿਨਾਂ ਦੇ ਵਿੱਚ ਸਾਰਾ ਹੋ ਜਾਊਗਾ, ਤੇ ਹੁਣ ਦਿਨ ਜਿਹੜੇ ਹੈਗੇ ਜ਼ਿਆਦਾ ਹੀ ਲੱਗ ਗਏ, ਕਿਉਂਕਿ ਹਫ਼ਤਾ ਹੋ ਗਿਆ ਸਾਨੂੰ। ਕਈ ਵਾਰੀ ਕਦੇ ਮਿਸਤਰੀ ਨਹੀਂ ਮਿਲਦੇ ਹੈਗੇ ਹਨਾ, ਫਿਰ ਆਉਂਦੇ ਵੀ ਨਹੀਂ ਹੈਗੇ। ਅਸੀਂ ਆਪਦਾ ਵੀ ਧੂਰੀ 'ਚ ਜਿਹੜਾ ਕੋਈ ਸਮਾਨ ਵਗੈਰਾ ਜਾਂ ਕੋਈ ਸੰਗਰੂਰ ਤੋਂ ਲੈ ਕੇ ਆਉਣਾ ਜਾਂ ਕੋਈ ਲੁਧਿਆਣੇ ਤੋਂ ਲੈ ਕੇ ਆਉਣਾ ਹਨਾ, ਅਸੀਂ ਆਪਦੀ ਵੀ ਤਿਆਰੀ ਕਰ ਰਹੇ ਹਾਂ ਨਾਲ ਦੀ ਨਾਲ। ਤੇ ਬਾਕੀ ਆਪਣੀਆਂ ਜਿਹੜੇ ਹੈਗੇ ਪੋਸਟਰ ਵਗੈਰਾ ਬਣਵਾਉਣੇ ਆ ਹਨਾ, ਕੁਛ ਬਣ ਗਏ ਆ, ਕੁਛ ਬਣਵਾਉਣੇ ਆ, ਫਲੈਕਸਾਂ ਵਗੈਰਾ ਜੋ ਵੀ ਲੱਗਣੀਆਂ ਨੇ ਹਨਾ। ਕਿਉਂਕਿ ਸਾਨੂੰ ਇਹ ਹੈ ਜੀ ਵੀ ਜਦੋਂ ਆਪਾਂ ਕੰਮ ਸ਼ੁਰੂ ਕਰੀਏ ਸਾਰੇ, ਕਿਉਂਕਿ ਸਾਰੇ ਭੈਣ ਭਾਈਆਂ ਨੂੰ ਪਤਾ ਲੱਗੇ ਹਨਾ। ਬਹੁਤ ਜ਼ਿਆਦਾ ਮੈਸੇਜ ਆ ਰਹੇ ਤੇ ਭੈਣਾਂ ਦੇ ਕਿ ਐਡਰੈਸ ਦੱਸੋ, ਐਡਰੈਸ ਦੱਸੋ। ਹਜੇ ਜਿਹੜਾ ਹੈਗਾ ਆਪਣਾ ਪੋਸਟਰ ਵਗੈਰਾ ਬਣੇ ਨਹੀਂ ਜੀ, ਬਾਕੀ ਆਪਾਂ ਦੱਸ ਦਿੰਨੇ ਆ ਹਨਾ। ਇੱਥੇ ਜਿਹੜਾ ਹੈਗਾ ਮੈਂ ਤੁਹਾਨੂੰ ਪੜ੍ਹ ਕੇ ਦੱਸਦੀ ਹਾਂ, ਆਰੀਆ ਕਾਲਜ ਹੈ ਇੱਥੇ। ਇੱਕ ਮਿੰਟ ਆਏ ਸੀਗੇ ਇੱਥੇ ਆਪਣੇ ਨੇੜੇ ਜਿਹੜਾ ਹੈਗਾ ਆਰੀਆ ਕਾਲਜ ਹੈ ਜੀ, ਰਿਸ਼ੀ ਡਾਕਟਰ, ਰਿਸ਼ੀ ਡਾਕਟਰ ਵਾਲੀ ਗਲੀ ਹੈ ਜੀ ਧੂਰੀ। ਕੱਕੜਵਾਲ ਚੌਂਕ ਵੀ ਕਹਿ ਦਿੰਦੇ ਆ ਇਹਨੂੰ, ਬਰਨਾਲਾ ਰੋਡ ਵੀ ਕਹਿੰਦੇ ਆ, ਤੇ ਕੱਕੜਵਾਲ ਬਾਈਪਾਸ ਜਿੱਦਾਂ ਕਹਿ ਦਈਏ। ਕੋਲ ਸਾਡੇ ਕਾਲਜ ਹੈਗਾ ਆਰੀਆ ਮੈਮੋਰੀਅਲ ਕਾਲਜ, ਤੇ ਇਹਦੇ ਨੇੜੇ ਹੀ ਹੈ ਆਪਣਾ ਜਿਹੜਾ ਹੈਗਾ ਇਹ ਬਣਿਆ ਹੋਇਆ। ਥੋੜ੍ਹਾ ਜਿਹਾ ਅੰਦਰ ਨੂੰ ਆ ਕੇ, ਜਿਵੇਂ ਮੈਂ ਵੀਡੀਓ ਦੇ ਵਿੱਚ ਪਹਿਲਾਂ ਦਿਖਾਇਆ ਵੀ ਸੀਗਾ ਹਨਾ, ਮੂਹਰੇ ਤਿੰਨ ਚਾਰ ਕੁ ਘਰ ਨੇਗੇ, ਉੱਥੋਂ ਜਿਹੜੇ ਮੇਨ ਰੋਡ ਦੇ ਉੱਤੇ ਆਪਣੇ ਪੋਸਟਰ ਵਗੈਰਾ ਲੱਗ ਜਾਣਗੇ, ਉੱਥੋਂ ਤੁਹਾਨੂੰ ਪਤਾ ਲੱਗ ਜਾਇਆ ਕਰੇਗਾ ਹਨਾ। ਕਿਉਂਕਿ ਹਜੇ ਇੱਥੇ ਕੰਮ ਤਾਂ ਨਹੀਂ ਸ਼ੁਰੂ ਕਰਿਆ ਹੈਗਾ ਕੋਈ, ਵੈਸੇ ਕਟਿੰਗ ਵਗੈਰਾ ਕਰ ਲੈਂਦੇ ਆ ਹਨਾ। ਆਪਣੀ ਜਦੋਂ ਮਸ਼ੀਨਾਂ ਵਗੈਰਾ ਆ ਗਈਆਂ ਇੱਥੇ ਸਾਰਾ, ਸਾਨੂੰ ਇਹ ਹੈ ਵੀ ਸਾਰੀ ਤਿਆਰੀ ਕਰਾ ਕੇ ਆਪਾਂ ਫੇਰ ਹੀ ਜਿਹੜਾ ਹੈਗਾ ਆਪਣੀਆਂ ਮਸ਼ੀਨਾਂ ਵਗੈਰਾ ਲੈ ਕੇ ਆਈਏ। ਹਜੇ ਅਸੀਂ ਲਿਆਂਦਾ ਨਹੀਂ, ਕਿਉਂਕਿ ਘਰੇ ਚੱਲੀ ਜਾਂਦਾ ਆਪਣਾ ਜਿਹੜਾ ਸੂਟਾਂ ਦੀ ਸਿਲਾਈ ਤਾਂ ਘਰੇ ਚੱਲੀ ਜਾਂਦੀ ਹੈ, ਸਾਰਾ ਕੰਮ ਘਰੇ ਹੀ ਚੱਲੀ ਜਾਂਦਾ। ਜਦੋਂ ਸਮਾਨ ਚੱਕ ਕੇ ਲਿਆਵਾਂਗੇ ਫਿਰ ਇਕੱਠੇ ਹੀ ਲਿਆਵਾਂਗੇ ਉਰੇ ਸਾਰਾ ਜਿਹਾ ਸਮਾਨ ਚੱਕ ਕੇ। ਤੇ ਹਜੇ ਮਿਸਤਰੀ ਨੇ ਆਉਣਾ ਸੀਗਾ ਅੱਜ ਵੀ, ਅੱਜ ਮੀਂਹ ਪੈਂਦਾ ਸੀਗਾ, ਉਹ ਕਹਿੰਦੇ ਮੀਂਹ ਕਰਕੇ ਨਹੀਂ ਆਇਆ ਗਿਆ, ਕਿਉਂਕਿ ਚਲੋ ਮੀਂਹ ਪੈਂਦਾ ਹਨਾ, ਹਰ ਇੱਕ ਨੂੰ ਆਉਣਾ ਜਾਣਾ ਔਖਾ ਜੀ। ਮੀਂਹ ਰੁਕਿਆ ਨਹੀਂ ਹੈਗਾ, ਮਾੜਾ ਮੋਟਾ ਰੁਕਿਆ ਰੁਕਿਆ ਹੈਗਾ, ਬਹੁਤ ਜ਼ਿਆਦਾ ਮੀਂਹ ਪੈਂਦਾ। ਇੱਕ ਆਪਾਂ ਹੋਰ ਭੈਣਾਂ ਨਾਲ ਗੱਲ ਸ਼ੇਅਰ ਕਰਦੇ ਹਾਂ ਜੀ, ਸਾਰਿਆਂ ਨਾਲ ਹੀ ਕਰਦੇ ਹਾਂ ਹਨਾ। ਤੇ ਆਪਾਂ ਨੂੰ ਇੱਥੇ ਜ਼ਰੂਰਤ ਹੈਗੀ ਹੈ ਜਿੱਥੇ ਬਿਊਟੀ ਸਲੂਨ ਦਾ ਸਾਰਾ ਕੰਮ ਆਉਂਦਾ ਹੈਗਾ, ਜਾਂ ਜਿਹਨੂੰ ਸਿਲਾਈ ਦਾ ਕੰਮ ਆਉਂਦਾ ਆ ਸਾਰਾ ਹਨਾ, ਜਾਂ ਕਿਸੇ ਨੂੰ ਕਢਾਈ ਆਉਂਦੀ ਹੈਗੀ, ਜਿੱਦਾਂ ਦੀ ਵੀ ਹੈ ਨਾ ਸਿਲਾਈ, ਆਪਾਂ ਨੂੰ ਉਹ ਸਾਰੇ ਸਿਲਾਈ ਵਾਲੇ ਕਾਰੀਗਰ ਅਤੇ ਬਿਊਟੀ ਪਾਰਲਰ ਵਾਲੇ ਹੈ ਨਾ, ਬਿਊਟੀ ਸਲੂਨ ਵਾਲੇ ਟੀਚਰ ਚਾਹੀਦੇ ਆ। ਵੀ ਚਲੋ ਵਿੱਚ ਹੈ ਨਾ, ਚਲੋ ਸਾਰਿਆਂ ਦੀਆਂ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ ਹੈ ਨਾ, ਕਈ ਵਾਰੀ ਕੰਮ ਬਹੁਤ ਵਧੀਆ ਆਉਂਦਾ ਹੁੰਦਾ, ਚਲੋ ਕਿਤੇ ਕਰਨ ਦਾ ਸਬੱਬ ਨਹੀਂ ਬਣਦਾ ਹੈਗਾ ਹੈ ਨਾ। ਅਤੇ ਆਪਾਂ ਨੂੰ ਕੰਮ ਵਾਲਿਆਂ ਦੀ ਜ਼ਰੂਰਤ ਹੈ ਜੀ ਸਾਰਿਆਂ ਦੀ ਹੈ ਨਾ। ਕੋਈ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ, ਅਸੀਂ ਆਪਣਾ ਨੰਬਰ ਜਿਹੜਾ ਹੈਗਾ ਸਕਰੀਨ ਦੇ ਉੱਪਰ ਦੇ ਦਾਂਗੇ। ਜੇ ਤੁਸੀਂ ਚਾਹੇ ਤੁਹਾਨੂੰ ਹੇਅਰ ਦਾ ਆਉਂਦਾ ਪ੍ਰੋਪਰ ਹੈ ਨਾ, ਮੇਕਅਪ ਦਾ ਆਉਂਦਾ ਜਾਂ ਨੇਲ ਦਾ ਆਉਂਦਾ ਆ, ਅਤੇ ਜਾਂ ਕਾਸੇ ਦਾ ਵੀ ਤੁਹਾਨੂੰ ਕੰਮ ਆਉਂਦਾ ਹੈ ਬਿਊਟੀ ਦੇ ਸੰਬੰਧ ਹੈ ਨਾ, ਸਕਿੰਨ ਦਾ, ਅਤੇ ਸਾਰਾ ਆਪਾਂ ਨੂੰ ਇਹਦੇ ਬਾਰੇ ਵੀ ਆਪਾਂ ਨੂੰ ਟੀਚਰ ਚਾਹੀਦੇ ਆ। ਅਤੇ ਬਾਕੀ ਆਪਾਂ ਨੂੰ ਸਿੱਖਣ ਵਾਲੇ ਤਾਂ ਚਾਹੀਦੇ ਹੀ ਆ ਹੈ ਨਾ, ਸਟੂਡੈਂਟ ਤਾਂ ਚਾਹੀਦੇ ਆ, ਉਹ ਚਾਹੇ ਸਿਲਾਈ ਸਿੱਖਣ ਅਤੇ ਚਾਹੇ ਆਪਣੇ ਕੋਲੇ ਬਿਊਟੀਸ਼ਨ ਦੇ ਕੋਰਸ ਵੀ ਕਰ ਸਕਦੇ ਨੇ ਹੈ ਨਾ। ਜਿਨ੍ਹਾਂ ਨੇ ਕਿਸੇ ਨੇ ਬਾਹਰ ਜਾਣਾ ਹੁੰਦਾ ਜਾਂ ਕਿੱਦਾਂ ਵੀ ਹੈ ਨਾ, ਕਿਸੇ ਨੇ ਆਪਦੇ ਕੋਰਸ ਕਰਨੇ ਨੇ, ਕੋਈ ਵੀ ਕੋਰਸ ਸਾਡੇ ਕੋਲੇ ਲੈ ਸਕਦੇ ਨੇ ਉਹ ਆ ਕੇ। ਅਤੇ ਬਾਕੀ ਇਹ ਵੀ ਗੱਲ ਨਹੀਂ ਹੈਗੀ ਜੀ, ਆਪਾਂ ਰੇਟ ਵੀ ਘੱਟ ਹੀ ਰੱਖਾਂਗੇ, ਕੋਈ ਜ਼ਿਆਦਾ ਰੇਟ ਨਹੀਂ ਰੱਖਦੇ, ਕਿਉਂਕਿ ਮੇਰੇ ਮਨ 'ਚ ਇਹ ਹੁੰਦਾ ਵੀ ਹਰ ਇੱਕ ਕੋਈ ਹਰ ਇੱਕ ਦੇ ਮਨ 'ਚ ਹੁੰਦਾ ਹੈ ਨਾ ਵੀ ਮੈਂ ਕੋਰਸ ਕਰਾਂ, ਕਈ ਵਾਰੀ ਅਗਲਾ ਉਨੀਆਂ ਫੀਸਾਂ ਨਹੀਂ ਦੇ ਸਕਦਾ ਹੈ ਨਾ। ਅਤੇ ਆਪਾਂ ਇਹਦੇ ਕਰਕੇ ਬਸ ਇੱਕ ਸੇਵਾ ਹੀ ਕਰਾਂਗੇ ਹੈ ਨਾ ਫੀਸਾਂ, ਕਿਉਂਕਿ ਮੇਰੇ ਸਾਰਿਆਂ ਨੂੰ ਪਤਾ ਹੀ ਹੈ, ਪਹਿਲਾਂ ਮੈਂ ਘਰ ਦੇ ਵਿੱਚ ਕੰਮ ਕਰਦੀ ਅਤੇ ਉੱਥੇ ਵੀ ਮੇਰੇ ਸਾਰਿਆਂ ਨਾਲੋਂ ਫੀਸਾਂ ਘੱਟ ਰੱਖੀਆਂ ਹੋਈਆਂ ਸੀਗੀਆਂ। ਅਤੇ ਆਪਾਂ ਇੱਥੇ ਵੀ ਇੱਦਾਂ ਹੀ ਕਰਨਾ, ਜਿੱਦਾਂ ਆਪਾਂ ਸਿਲਾਈ ਵਗੈਰਾ ਕਰਿਆ ਕਰਾਂਗੇ, ਉਹ ਵੀ ਆਪਾਂ ਗਾਹਕ ਜਿਹੜਾ ਲੱਗਿਆ ਹੋਇਆ ਪਿੰਡਾਂ ਦੇ ਵਿੱਚੋਂ ਵੀ ਲੱਗੇ ਹੋਏ ਆ, ਵਧੀਆ ਸ਼ਹਿਰ 'ਚੋਂ ਵੀ ਲੱਗੇ ਹੋਏ ਆ ਹੈ ਨਾ, ਉਹ ਤਾਂ ਆਪਣੇ ਕੋਲੇ ਆਉਂਦੇ ਹੀ ਆ ਸਿਲਾਈ ਵਗੈਰਾ, ਉਹਨਾਂ ਦਾ ਕੰਮ ਸਾਰਾ ਆਪਣੇ ਕੋਲੇ ਹੈਗਾ ਆ, ਬਿਊਟੀਸ਼ਨ ਦਾ ਕੰਮ ਵੀ ਹੈਗਾ ਆ। ਅਤੇ ਚਲੋ ਇੱਥੇ ਆਪਾਂ ਨੇ ਤਾਂ ਕਰਿਆ, ਹੋਰ ਵੀ ਆਲੇ ਦੁਆਲੇ ਦੀਆਂ ਭੈਣਾਂ, ਆਲੇ ਦੁਆਲੇ ਦੇ ਪਿੰਡਾਂ ਦੀਆਂ ਬਹੁਤ ਜ਼ਿਆਦਾ ਭੈਣਾਂ ਪਿਆਰ ਕਰਦੀਆਂ ਨੇ ਹੈ ਨਾ, ਅਤੇ ਆਪਣੇ ਵੀਡੀਓਜ਼ ਨੂੰ ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਦਿੰਦੇ ਨੇ। ਅਤੇ ਆਪਾਂ ਸਾਰਿਆਂ ਲਈ ਉਹ ਇੱਥੇ ਜਿਹੜਾ ਹੈਗਾ ਤਾਂਹੀਓ ਆਪਾਂ ਨੇ ਸ਼ਹਿਰ 'ਚ ਕੰਮ ਕਰਿਆ। ਚਲੋ ਜਿਵੇਂ ਕਹਿੰਦੇ ਹੁੰਦੇ ਨੇ ਹੈ ਨਾ, ਆਪਾਂ ਪਰਮਾਤਮਾ ਦੇ ਓਟ ਆਸਰੇ ਨਾਲ ਥੋੜ੍ਹਾ ਜਿਹਾ ਕੰਮ ਵਧਾਉਣੇ ਤਾਂ ਹੈਗਾ ਹੀ ਆ, ਬਾਕੀ ਉਹਦੇ ਸਿਰ 'ਤੇ ਆ ਸਾਰੀ ਗੱਲ ਹੈ ਨਾ, ਵੀ ਕਿੱਦਾਂ ਕਿੱਦਾਂ ਜੋ ਲਿਖਿਆ ਹੋਇਆ ਉਹ ਤਾਂ ਬਣਨਾ ਹੀ ਹੈ ਨਾ, ਪਰਮਾਤਮਾ ਦਾ ਲਿਖਿਆ ਪਿਆ, ਜਿੱਥੇ ਜਿੱਥੇ ਕਹਿੰਦੇ ਹੁੰਦੇ ਨੇ ਆਪਾਂ ਨੇ ਦਾਣਾ ਪਾਣੀ ਚੁਗਣਾ ਆ ਹੈ ਨਾ, ਉਹ ਲਿਖਿਆ ਪਿਆ। ਬਾਕੀ ਆਪਾਂ ਮਦਦ ਜ਼ਰੂਰ ਕਰਾਂਗੇ, ਜੇ ਕੋਈ ਲੋੜਵੰਦ ਹੋਊ ਉਹਦੀ ਵੀ ਮਦਦ ਕਰਾਂਗੇ, ਕੋਈ ਗੱਲ ਨਹੀਂ। ਜੇ ਕੋਈ ਵੀ ਭੈਣ ਭਾਈ ਲੋੜਵੰਦ ਹੈ ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ ਨਾ, ਅਤੇ ਉਹਦੀ ਵੀ ਆਪਾਂ ਮਦਦ ਕਰਾਂਗੇ ਜਿਹੜਾ ਲੋੜਵੰਦ ਹੈ ਕੋਈ, ਜਿਹਨੂੰ ਜਾਂ ਕੰਮ ਵਧੀਆ ਆਉਂਦਾ ਆ ਹੈ ਨਾ, ਉਹਨਾਂ ਨੂੰ ਕੋਈ ਸਪੋਰਟ ਨਹੀਂ, ਆਪਾਂ ਉਹ ਵੀ ਉਹਨਾਂ ਨੂੰ ਜਿਹੜਾ ਹੈਗਾ ਜ਼ਰੂਰ ਉਹਨਾਂ ਦੀ ਮਦਦ ਕਰਾਂਗੇ ਕਿਸੇ ਨਾ ਕਿਸੇ ਤਰੀਕੇ ਨਾਲ। ਜਿਨ੍ਹਾਂ ਨੂੰ ਵਧੀਆ ਸਿਲਾਈ ਆਉਂਦੀ ਹੈ ਹੈ ਨਾ, ਉਹ ਵੀ ਸਾਡੇ ਨਾਲ ਜਿਹੜਾ ਹੈਗਾ ਕੰਟੈਕਟ ਜ਼ਰੂਰ ਕਰਨ, ਕਿਉਂਕਿ ਆਪਾਂ ਕੰਮ ਵੀ ਦੇ ਸਕਦੇ ਹਾਂ, ਕਿੱਦਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਗੱਲਬਾਤ ਦੱਸਾਂਗੇ, ਉਹਨਾਂ ਨੂੰ ਸਮਝਾਵਾਂਗੇ ਵੀ ਕਿੱਦਾਂ ਕਿੱਦਾਂ ਜਿਹੜਾ ਹੈਗਾ ਆਪਾਂ ਕਰ ਸਕਦੇ ਹਾਂ। ਸਾਡੇ ਨਾਲ ਜੋ ਵੀ ਪਿੰਡਾਂ ਦੇ ਵਿੱਚੋਂ ਭੈਣਾਂ ਕੰਮ ਕਰਦੀਆਂ ਨੇ, ਤੇ ਜਾਂ ਸਿਲਾਈ ਦਾ ਕੰਮ ਬਹੁਤ ਸੋਹਣਾ ਆਉਂਦਾ ਆ, ਪਰ ਕੋਈ ਦੁਕਾਨ ਵਗੈਰਾ ਨਹੀਂ ਹੈਗੀ ਉਹਨਾਂ ਦੀ, ਹੈ ਨਾ, ਕੋਈ ਕੰਮ ਕਰ ਨਹੀਂ ਰਹੇ, ਘਰ 'ਚ ਹੀ ਕਰ ਕਰ ਰਹੇ ਨੇ, ਉਹ ਵੀ ਆਪਣੇ ਨਾਲ ਜਿਹੜਾ ਹੈਗਾ ਕੰਟੈਕਟ ਕਰ ਸਕਦੇ ਨੇ ਭੈਣਾਂ। ਆਪਾਂ ਨੂੰ ਕਢਾਈ ਵਾਲਿਆਂ ਦੀ ਵੀ ਜ਼ਰੂਰਤ ਹੈ, ਜਾਂ ਵਿੱਚ ਭੈਣਾਂ ਨੇ ਬਹੁਤ ਜ਼ਿਆਦਾ ਭੈਣਾਂ ਨੇ ਕਢਾਈ ਦਾ ਕੰਮ ਤੋਰਿਆ, ਹੈ ਨਾ, ਮਸ਼ੀਨਾਂ ਜਿੱਦਾਂ ਘਰ ਦੇ ਵਿੱਚ ਹੀ ਮਸ਼ੀਨਾਂ ਲੈ ਕੇ, ਹੈ ਨਾ, ਜਿਹੜੀ ਚੱਲਦੀਆਂ ਨੇ ਹੁਣ ਮਸ਼ੀਨਾਂ, ਚਿੱਪ ਵਾਲੀ ਮਸ਼ੀਨ ਚੱਲਦੀ ਹੈ ਜਾਂ ਕੋਈ ਪੈਰਾਂ ਵਾਲੀ ਮਸ਼ੀਨ ਹੈ, ਮੋਟਰ ਵਾਲੀ ਮਸ਼ੀਨ ਹੈ ਕਿਸੇ ਕੋਲ, ਭੈਣਾਂ ਬਹੁਤ ਸੋਹਣਾ ਕੰਮ ਘਰੇ ਜਿਹੜਾ ਹੈਗਾ ਤੋਰ ਰਹੀਆਂ ਨੇ। ਚਾਹੇ ਕੋਈ ਭਾਈ ਹੈ ਜੀ, ਕਢਾਈ ਦਾ ਕੰਮ ਤਾਂ ਜਿਹੜੇ ਹੈਗੇ ਵੀਰ ਵੀ ਬਹੁਤ ਜ਼ਿਆਦਾ, ਕਿਉਂਕਿ ਕਢਾਈ ਦਾ ਕੰਮ ਬਹੁਤ ਭੈਣਾਂ ਵੀਰ ਕਰ ਰਹੇ ਨੇ, ਹਨਾ। ਜੇ ਕੋਈ ਘਰ ਦੇ ਵਿੱਚ ਵੀ ਕਰ ਰਿਹਾ, ਕਿੱਦਾਂ ਵੀ ਉਹ ਸਾਡੇ ਤੋਂ ਕੰਮ ਲੈ ਸਕਦਾ ਹੈ ਨਾ, ਤੇ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ, ਆਪਾਂ ਨੂੰ ਹੁਣ ਜ਼ਰੂਰਤ ਹੈ ਜੀ, ਕਿਉਂਕਿ ਫਿਰ ਤਾਂ ਬਹੁਤ ਆ ਜਾਂਦੇ ਆ, ਹਨਾ, ਜਦੋਂ ਆਪਣਾ ਕੰਮ ਚੱਲ ਪਏ ਫਿਰ ਤਾਂ ਬਹੁਤ ਜਾਣੇ ਕਹਿੰਦੇ ਆ। ਜਦੋਂ ਅਸੀਂ ਜਿਹੜੇ ਰੱਖਣੇ ਹੋਏ ਅਸੀਂ ਪਹਿਲਾਂ ਪਹਿਲਾਂ ਚਲੋ ਹਨਾ ਰੱਖ ਲਾਂਗੇ, ਫਿਰ ਬਾਕੀ ਆਪਾਂ ਵੀਡੀਓ ਵੀ ਦਿੰਦੇ ਰਹਾਂਗੇ ਨਾਲ ਦੀ ਨਾਲ ਵੀ ਸਾਨੂੰ ਕਿ ਕਿਹੜੇ ਕਾਹਦੀ ਜ਼ਰੂਰਤ ਹੈ, ਕਿਹੜੇ ਕਾਰੀਗਰਾਂ ਦੀ ਜ਼ਰੂਰਤ ਹੈ, ਕਿਹੜੇ ਟੀਚਰਾਂ ਦੀ ਜ਼ਰੂਰਤ ਹੈ, ਉਹ ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸਦੇ ਰਹਾਂਗੇ। ਕਿਉਂਕਿ ਜਿਹੜੇ ਹੁਣ ਆਪਾਂ ਨੂੰ ਜ਼ਰੂਰਤ ਹੈ ਜੀ, ਕੁਛ ਆਪਣੇ ਕੋਲ ਹੈਗੇ ਵੀ ਨੇ, ਹਨਾ, ਤੇ ਜਿੱਦਾਂ ਸਿਲਾਈ ਵਾਲੇ ਕਾਰੀਗਰ ਸਾਡੇ ਕੋਲ ਹੈਗੇ ਵੀ ਨੇ, ਕੁਛ ਆਪਾਂ ਨੂੰ ਹੋਰ ਵੀ ਚਾਹੀਦੇ ਆ, ਹਨਾ, ਕਿਉਂਕਿ ਹੁਣ ਸਾਰਿਆਂ ਨੂੰ ਪਤਾ ਸੀਜ਼ਨ ਚੱਲ ਪੈਣਾ ਹੈ, ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲਣਾ ਜੀ, ਹੁਣ ਸ਼ੁਰੂ ਹੋਣਾ ਆ, ਹਨਾ। ਬਾਕੀ ਜਿਨ੍ਹਾਂ ਨੇ ਕਿਸੇ ਨੇ ਸਿਲਾਈ ਕਰਾਉਣੀ ਆ, ਹਨਾ, ਕਿਉਂਕਿ ਸਾਡੀ ਸਿਲਾਈ ਸਾਰਿਆਂ ਨੇ ਦੇਖੀ ਹੋਈ ਹੈ, ਆਪਾਂ ਨੇ ਆਪਣੇ ਜਿਹੜੇ ਹੈਗੇ ਨੇ ਬਲੌਗ ਵੀਡੀਓ ਸਾਰੀਆਂ ਪਾਈਆਂ ਹੋਈਆਂ ਨੇ ਆਪਣੇ ਡਿਜ਼ਾਈਨਰ ਸੂਟਾਂ ਦੀਆਂ ਜਾਂ ਹੈਵੀ ਹੈਵੀ ਸੂਟ ਕਿੱਦਾਂ ਦੇ ਆਪਾਂ ਤਿਆਰ ਕਰਦੇ ਹਾਂ। ਤੇ ਜਿਨ੍ਹਾਂ ਨੇ ਵੀ ਕੋਈ ਆਪਦੇ ਡਰੈਸਾਂ ਵਗੈਰਾ ਕੁਛ ਵੀ, ਫਰਾਕਾਂ ਜਾਂ ਪਲਾਜੋ ਸੂਟ, ਕਿੱਦਾਂ ਦੇ ਵੀ, ਹਨਾ, ਸੂਟ ਤੁਸੀਂ ਸਾਡੇ ਕੋਲ ਕੋਟ ਸੈੱਟ ਜਾਂ ਆਪਣੇ ਸੂਟ ਲਾਈਨਿੰਗ ਵਾਲੇ ਸੂਟ, ਸਿੰਪਲ ਸੂਟ, ਕਿੱਦਾਂ ਦੇ ਵੀ ਸੂਟ ਤੁਸੀਂ ਬਣਵਾਉਣਾ ਚਾਹੁੰਦੇ ਹੋ ਸਾਡੇ ਕੋਲ ਬਣਵਾ ਸਕਦੇ ਹੋ। ਬਾਕੀ ਇੱਕ ਹੋਰ ਹੈ ਜੀ, ਜਿਹੜੇ ਆਪਣੇ ਕੋਲ ਵਿਆਹ ਸ਼ਾਦੀ ਦਾ ਕੱਪੜਾ ਬਣਵਾਉਣਗੇ, ਹਨਾ, ਉਹਨਾਂ ਨੂੰ ਆਪਾਂ ਡਿਸਕਾਊਂਟ ਵੀ ਦੇਵਾਂਗੇ, ਸਪੈਸ਼ਲੀ ਡਿਸਕਾਊਂਟ ਦੇਵਾਂਗੇ, ਕਿਉਂਕਿ ਜਿਹੜੇ ਜਿਨ੍ਹਾਂ ਦਾ ਇਕੱਠਾ ਕੰਮ ਆਊਗਾ ਸਾਡੇ ਕੋਲ, ਹਨਾ, ਜਿਵੇਂ ਵਿਆਹ ਦਾ ਕੰਮ ਹੋ ਗਿਆ, ਕਿਸੇ ਫੰਕਸ਼ਨ ਦਾ ਕੰਮ ਹੋ ਗਿਆ ਇਕੱਠਾ, ਉਹਨੂੰ ਉਹਨਾਂ ਨੂੰ ਆਪਾਂ ਡਿਸਕਾਊਂਟ ਜ਼ਰੂਰ ਦੇਵਾਂਗੇ, ਚਾਹੇ ਉਹ ਬਿਊਟੀਸ਼ਨ ਦਾ ਕੰਮ ਹੋ ਗਿਆ, ਚਾਹੇ ਉਹ ਸਿਲਾਈ ਦਾ ਕੰਮ ਹੋ ਗਿਆ। ਤੇ ਚਲੋ ਜੀ, ਇੰਨੀਆਂ ਕੁ ਆਪਾਂ ਬੇਨਤੀਆਂ ਕਰਦੇ ਹਾਂ, ਹਨਾ। ਹੁਣ ਅਸੀਂ ਬਾਜ਼ਾਰ ਵੀ ਜਾ ਕੇ ਆਉਣਾ ਸੀ, ਮੈਂ ਮੇਕਅਪ ਦੀ ਕਲਾਸ ਲਾ ਕੇ ਆਈ ਹਾਂ ਥੋੜ੍ਹਾ ਜਿਹਾ ਮੀਂਹ ਹਟੇ ਤੋਂ, ਤੇ ਕਿਉਂਕਿ ਮੀਂਹ ਪੈਂਦਾ ਹੈ, ਵੈਸੇ ਆਪਾਂ ਨੂੰ ਉਰੇ ਆਉਣਾ ਤਾਂ ਰੋਜ਼ ਪੈਂਦਾ ਹੀ ਹੈ, ਕਿਉਂਕਿ ਮੈਨੂੰ ਡੇਲੀ ਆਉਣਾ ਹੁੰਦਾ ਜੀ। ਮੈਂ ਆਪਦੀਆਂ ਕਲਾਸਾਂ ਲਾ ਰਹੀ ਹਾਂ, ਮੇਕਅਪ ਦੀਆਂ ਕਲਾਸਾਂ ਲਾ ਰਹੀ ਹਾਂ, ਤੇ ਮੈਂ ਦੋ ਕੁ ਘੰਟੇ ਕਲਾਸ ਲਾ ਦਿੰਦੀ ਹਾਂ। ਹੁਣ ਅਸੀਂ ਥੋੜ੍ਹਾ ਜਿਹਾ ਬਾਜ਼ਾਰ ਦਾ ਕੰਮ ਸੀਗਾ, ਹੁਣ ਆਪਾਂ ਥੋੜ੍ਹਾ ਜਿਹਾ ਬਾਜ਼ਾਰ ਦਾ ਕੰਮ ਕਰਕੇ ਆਉਣੇ ਆ, ਹਨਾ। ਆਪਣੇ ਪੋਸਟਰ ਵਗੈਰਾ ਛਪ ਜਾਣ ਦੋ ਜੀ, ਆਪਾਂ ਸ਼ੇਅਰ ਕਰ ਦਾਂਗੇ ਸਾਰੇ ਤੁਹਾਡੇ ਨਾਲ, ਕਿਉਂਕਿ ਬਹੁਤ ਭੈਣਾਂ ਦੇ ਇੰਨੇ ਸੋਹਣੇ ਸੋਹਣੇ ਕਮੈਂਟ ਆਏ ਤੇ ਬਹੁਤ ਭੈਣਾਂ ਜਿਹੜੀਆਂ ਹੈਗੇ ਧੂਰੀ ਦੇ ਆਲੇ ਦੁਆਲੇ, ਹਨਾ, ਕਹਿੰਦੇ ਨੇ ਵੀ ਬਹੁਤ ਜ਼ਿਆਦਾ ਉਹਨਾਂ ਨੇ ਜਿਹੜਾ ਹੈਗਾ ਸਾਡੇ ਨਾਲ, ਹਨਾ, ਸ਼ੇਅਰ ਵਧੀਆ ਸ਼ੇਅਰ ਕੀਤਾ ਵੀ ਤੁਸੀਂ ਆ ਜਾਓ ਜੀ, welcome ਕਰਦੇ ਆ ਤੁਹਾਡਾ, ਹਨਾ। ਚਲੋ ਬਹੁਤ ਜ਼ਿਆਦਾ ਵਧਾਈਆਂ ਦਿੱਤੀਆਂ, ਵਿਸ਼ਿਜ਼ ਦਿੱਤੀਆਂ, ਹਨਾ ਜੀ। ਚਲੋ ਸਾਰਿਆਂ ਦਾ, ਹਨਾ, ਬਹੁਤ ਬਹੁਤ ਧੰਨਵਾਦ ਮੈਂ ਵੀ ਕਰਦੀ ਹਾਂ। ਦੁਬਾਰਾ ਆਪਾਂ ਫੇਰ ਦੱਸਦੇ ਹਾਂ ਜੀ, ਆਪਣਾ ਕੱਕੜਵਾਲ ਚੌਂਕ ਦੇ ਵਿੱਚ ਜਿਹੜਾ ਹੈਗਾ ਹੈਗਾ ਆ ਕੱਕੜਵਾਲ ਚੌਂਕ, ਤੇ ਆਰੀਆ ਕਾਲਜ, ਮੈਮੋਰੀਅਲ ਕਾਲਜ ਹੈ ਨਾ, ਤੇ ਆਰੀਆ ਮੈਮੋਰੀਅਲ ਕਾਲਜ ਉਹ ਨੇੜੇ ਆ ਆਪਣੇ। ਰਿਸ਼ੀ ਡਾਕਟਰ ਵਾਲੀ ਗਲੀ ਹੈਗੀ, ਸਾਹਮਣੇ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਨਗਰ ਦਾ ਹੈ ਨਾ ਬੋਰਡ ਵੀ ਲੱਗਿਆ ਹੋਇਆ ਤੇ ਉਹ ਵੀ ਲੱਗਿਆ ਹੋਇਆ। ਤੁਸੀਂ ਇੱਥੇ ਆ ਕੇ ਚਲੋ ਕਾਲ ਵਗੈਰਾ ਕਰ ਸਕਦੇ ਹੋ ਹਨਾ, ਕਿਉਂਕਿ ਹਜੇ ਪੰਜ ਸੱਤ ਦਿਨ ਲੱਗਣਗੇ ਜੀ, ਹਫਤਾ ਵੀ ਲੱਗ ਸਕਦਾ ਆਪਣੇ ਕੰਮ ਸਟਾਰਟ ਹੋਣ ਨੂੰ। ਨਾਲ ਦੀ ਨਾਲ ਜਿਹੜੀ ਹੈਗੀ ਤੁਹਾਡੇ ਤੁਹਾਡੇ ਨਾਲ ਵੀਡੀਓ ਤੁਹਾਨੂੰ ਦਵਾਂਗੇ, ਸ਼ੇਅਰ ਕਰਾਂਗੇ, ਅਪਲੋਡ ਕਰਾਂਗੇ ਜਦੋਂ ਵੀ ਆਪਣਾ ਕਿਵੇਂ ਦਾ ਕੰਮ ਹੋਇਆ, ਜਦੋਂ ਆਪਣੇ ਕੰਮ ਸਟਾਰਟ ਕੀਤਾ ਹਨਾ, ਤੇ ਜਦੋਂ ਆਪਾਂ ਓਪਨਿੰਗ ਕਰਾਂਗੇ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਹਨਾ। ਤੇ ਚਲੋ ਜੀ ਹਨਾ, ਹਜੇ ਮੈਂ ਕਿਸੇ ਨੂੰ ਵੀ, ਕਿਉਂਕਿ ਸਟੂਡੈਂਟ ਹੈਗੇ ਆ ਕਾਫੀ ਆਪਣੇ ਕੋਲੇ ਆ ਵੀ ਰਹੇ ਆ, ਤੇ ਹਜੇ ਆਪਾਂ ਨੇ ਰੱਖੇ ਨਹੀਂ ਹੈਗੇ ਕਿਉਂਕਿ ਹਜੇ ਕੰਮ ਸ਼ੁਰੂ ਹੋਣਾ ਆ ਹਨਾ। ਜਿਹਨੇ ਕਿਸੇ ਨੇ ਵੀ ਲੱਗਣਾ ਉਹ ਸਾਡੇ ਕੋਲੇ ਹੁਣੀ ਆਪਣੇ ਨਾਮ ਵਗੈਰਾ ਦਰਜ ਕਰਵਾ ਸਕਦੇ ਹੋ, ਕਿਉਂਕਿ ਫਿਰ ਜ਼ਿਆਦਾ ਹੋ ਗਏ ਜੀ ਫਿਰ ਔਖਾ ਹੋ ਜਾਂਦਾ, ਤੁਹਾਨੂੰ ਵੀ ਪਤਾ ਹੈ ਨਾ। ਆਪਾਂ ਉਨੇ ਕੁ ਬੱਚੇ ਰੱਖਾਂਗੇ ਜਿੰਨਿਆਂ ਕੁ ਨੂੰ ਆਪਾਂ ਟ੍ਰੇਨਿੰਗ ਦੇ ਸਕੀਏ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ ਜੀ।